ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਦਾਸ ਗਗਨਦੀਪ ਸਿੰਘ। ਸਭ ਤੋਂ ਪਹਿਲਾਂ ਤੇ ਮੀਡੀਆ ਦਾ ਧੰਨਵਾਦ, ਜਿਹਨੇ ਇਸ ਮੈਚ ਦੇ ਵਿੱਚ ਪਹੁੰਚ ਕੇ ਆਪਣਾ ਸਹਿਯੋਗ ਦਿੱਤਾ। ਉਹਦੇ ਤੋਂ ਬਾਅਦ ਸਮੂਹ ਮੈਨੇਜਮੈਂਟ ਸ਼ਾਹ ਸੁਲਤਾਨ ਕਲੱਬ ਦੀ ਤੇ ਅਕਾਲ ਇੰਟਰਨੈਸ਼ਨਲ ਤੇ ਗਲੈਕਸੀ ਸਕੂਲ ਦੀ, ਜਿਹੜੇ ਲਗਭਗ 22 ਸਾਲਾਂ ਤੋਂ ਹਰ ਸਾਲ ਇਹ ਬੂਟਾ ਖੇਡਾਂ ਦਾ ਲਾਉਂਦੇ ਹਨ। ਸ਼ਾਇਦ ਇਹਨਾਂ ਨੂੰ ਖੁਦ ਨੂੰ ਵੀ ਨਹੀਂ ਪਤਾ ਕਿ ਇਹਨਾਂ ਦੀ ਸਮਾਜ ਨੂੰ ਕੀ ਦੇਣ ਹੈ। ਇਹ ਜਿਹੜਾ ਮੈਸੇਜ ਸਮਾਜ ਦੇ ਵਿੱਚ ਜਾਂਦਾ ਹੈ, ਉਤਸ਼ਾਹ ਸਮਾਜ ਦੇ ਵਿੱਚ ਜਾਂਦਾ ਹੈ, ਇਸ ਦਾ ਕੋਈ ਮੁੱਲ ਨਹੀਂ ਹੈ। ਦਾਸ ਗਗਨਦੀਪ ਸਿੰਘ, ਨਵਪ੍ਰੀਤ ਸਿੰਘ, ਦੀਪ ਜੀ, ਪਾਲਾ ਜੀ, ਅਸੀਂ ਵੀ ਇੱਥੇ ਆਏ, ਢਿੱਲੋਂ ਸਾਹਿਬ ਆਏ, ਸਾਡੇ ਸਭ ਵੱਲੋਂ ਇਹਨਾਂ ਨੂੰ ਵਧਾਈਆਂ। ਤੇ ਅਸੀਂ ਇਹੀ ਕਵਾਂਗੇ ਕਿ ਇਹ ਆਉਣ ਵਾਲੇ 100 ਸਾਲ ਤੱਕ ਇੱਦਾਂ ਹੀ ਚੱਲਣਾ ਚਾਹੀਦਾ ਵਾ। ਇਹ ਕਹਿੰਦਾ ਹੋਇਆ ਦਾਸ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਗਗਨ ਜੀ?
ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਜੀ ਕਿ ਜੇ ਆਪਾਂ ਪਿਛੋਕੜ ਦੇਖੀਏ ਆਪਣਾ ਸਿੱਖ ਕੌਮ ਦਾ ਜਾਂ ਪੰਜਾਬੀ ਕੌਮ ਦਾ, ਸਿੱਖ ਕੌਮ ਨਾਲੋਂ ਮੈਂ ਕਹੂੰਗਾ ਪੰਜਾਬੀ ਕੌਮ ਦਾ, ਇਹ ਜਵਾਨਾਂ ਦੀ, ਸੂਰਮਿਆਂ ਦੀ ਜ਼ਮੀਨ ਆ। ਆਪਾਂ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ, ਜਿਮ ਵੱਲ ਚੱਲੀਏ, ਇਹੀ ਮੈਸੇਜ ਹੈ ਜੀ।
ਸ਼ਾਹ ਸੁਲਤਾਨ ਕ੍ਰਿਕਟ ਕਲੱਬ ਸੁਲਤਾਨਪੁਰ ਲੋਧੀ ਸਮਾਜ ਸੇਵੀ ਸੰਸਥਾ ਵੱਲੋਂ ਇਹ 22ਵਾਂ ਰਾਜ ਪੱਧਰੀ ਜਿਹੜਾ ਕ੍ਰਿਕਟ ਟੂਰਨਾਮੈਂਟ ਹੈ, ਉਹ ਅਕਾਲ ਇੰਟਰਨੈਸ਼ਨਲ ਸਟੇਡੀਅਮ ਸੁਲਤਾਨਪੁਰ ਲੋਧੀ ਵਿੱਚ ਕਰਵਾਇਆ ਗਿਆ ਅੱਜ, ਜਿਹਦੇ ਵਿੱਚ ਜਲੰਧਰ ਤੇ ਹੁਸ਼ਿਆਰਪੁਰ ਦੀਆਂ ਟੀਮਾਂ ਫਾਈਨਲ 'ਚ ਪਹੁੰਚੀਆਂ ਸੀਗੀਆਂ। ਬੜਾ ਫਸਵਾਂ ਮੁਕਾਬਲਾ ਹੋਇਆ ਫਾਈਨਲ, ਜਿਹਦੇ ਵਿੱਚ ਜਲੰਧਰ ਦੀ ਟੀਮ ਜਿਹੜੀ ਆ ਉਹ ਜੇਤੂ ਰਹੀ ਹੈ। ਜੇਤੂ ਟੀਮ ਨੂੰ ਜਿਹੜੀ ਆ ਉਹ ਕਲੱਬ ਵੱਲੋਂ 1 ਲੱਖ ਰੁਪਈਆ ਫਸਟ ਪ੍ਰਾਈਜ਼ ਦਿੱਤਾ ਗਿਆ ਹੈ। ਸੈਕੰਡ ਜਿਹੜਾ ਪ੍ਰਾਈਜ਼ ਆ ਉਹ 51,000 ਰੁਪਏ ਦਾ ਦਿੱਤਾ ਗਿਆ ਆ। ਇਹ ਟੂਰਨਾਮੈਂਟ ਤਕਰੀਬਨ 22 ਸਾਲਾਂ ਤੋਂ ਹੋ ਰਿਹਾ, ਜਿਹਦੇ ਵਿੱਚ ਟੋਟਲ ਪੰਜਾਬ ਦੀਆਂ ਜਿਹੜੀਆਂ ਆ 16 ਟੀਮਾਂ ਭਾਗ ਲੈਂਦੀਆਂ ਆ ਤੇ ਲਗਾਤਾਰ ਹਰ ਐਤਵਾਰ ਮੈਚ ਹੁੰਦੇ ਆ। ਇਹ ਅਸੀਂ ਦਿਨੋਂ ਦਿਨ ਜਿਹੜੇ ਮੈਚ ਆ ਉਹ ਬੜੇ ਅੱਛੇ ਜਿਹੜੇ ਆ ਉਹ ਜਿਹੜੇ ਇਹਦੇ ਵਿੱਚ ਰਾਜ ਪੱਧਰੀ ਜਿਹੜੇ ਪਲੇਅਰ ਆ ਉਹ ਖੇਡਣ ਆਉਂਦੇ ਆ, IPL ਦੇ ਪਲੇਅਰ ਖੇਡਣ ਆਉਂਦੇ ਹੈਗੇ ਆ। ਤੇ ਸਾਡੀ ਜਿਹੜੀ ਸਮਾਜ ਸੇਵੀ ਸੰਸਥਾ ਹੈ, ਉਹਦਾ ਹਮੇਸ਼ਾ ਉਪਰਾਲਾ ਰਿਹਾ ਕਿ ਬੱਚਿਆਂ ਨੂੰ, ਖਿਡਾਰੀਆਂ ਨੂੰ ਨਸ਼ਿਆਂ ਤੋਂ ਬਚਾ ਕੇ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਉਸੇ ਸਬੰਧ ਦੇ ਵਿੱਚ ਹੀ ਜਿਹੜਾ ਉਹ ਅਸੀਂ ਇਹ ਟੂਰਨਾਮੈਂਟ ਹਰ ਸਾਲ ਕਰਵਾਉਂਦੇ ਆ, ਜਿਹੜਾ ਬਹੁਤ ਸਕਸੈਸ ਰਿਹਾ ਅੱਜ। ਧੰਨਵਾਦ।
ਲਾਡਾ ਗੁਜਰਾਤ।
ਕਿੱਦਾਂ ਦਾ ਪ੍ਰਤੀਤ ਹੋਇਆ ਤੁਹਾਨੂੰ ਅੱਜ ਦਾ ਖੇਡ ਦੇਖ ਕੇ?
ਬਹੁਤ ਵਧੀਆ ਲੱਗਾ ਭਾਜੀ। ਆਪਾਂ ਪਹਿਲੀ ਵਾਰੀ ਟੂਰਨਾਮੈਂਟ 'ਚ ਟੀਮ ਪਾਈ ਸੀ ਤੇ ਸਾਡਾ 3 ਮਹੀਨੇ ਹੋ ਗਏ ਆਪਾਂ ਕਲੱਬ ਨਵਾਂ ਸਟਾਰਟ ਕੀਤਾ ਹੈ ਤੇ ਪੂਰੇ ਪੰਜਾਬ 'ਚੋਂ ਆਪਾਂ ਟੌਪ ਦੇ ਸਟਾਰ ਪਲੇਅਰ ਸਿਲੈਕਟ ਕਰਕੇ ਆਪਾਂ ਟੀਮ ਕੀਤੀ ਸੀ।
ਕੀ ਨਾਮ ਗਰੁੱਪ ਦਾ ਤੁਹਾਡੇ?
ਪੰਜਾਬ ਪੇਸਰਸ।
ਅੱਜ ਜਿਹੜੀ ਤੁਸੀਂ
ਹਾਂਜੀ ਹਾਂਜੀ ਭਾਈ, ਪਹਿਲੀ ਵਾਰੀ ਆਪਾਂ ਟੀਮ ਪਾਈ, ਉੱਦਾਂ ਤੇ ਰੈਗੂਲਰ ਖੇਡੀਦਾ ਸੀ ਤੇ ਟੀਮ ਅਸੀਂ ਆਪਾਂ ਕਲੱਬ ਦੀ ਆਪਣੀ ਪਹਿਲੀ ਵਾਰੀ ਪਾਈ ਹੈ। ਹਾਂਜੀ, ਫਾਈਨਲ ਜਿੱਤੇ ਹਾਂ ਜੀ।
ਤੁਸੀਂ ਜਿਹੜੀ ਅੱਜ ਪਾਰੀ ਖੇਡੀ, ਉਹਦੇ ਬਾਰੇ ਕੀ ਦੱਸਣਾ ਚਾਹੋਗੇ, ਕਪਤਾਨੀ ਪਾਰੀ ਖੇਡੀ ਹੈ?
ਦੇਖੋ ਜੀ, ਮੈਂ ਤਾਂ ਅਕੋਰਡਿੰਗ ਟੂ ਬਾਲ ਖੇਡਿਆ ਸੀਗਾ, ਜੋ ਸਾਡੀ ਟੀਮ ਨੂੰ ਲੋੜ ਸੀਗੀ, ਮੇਰਾ ਸਟਾਰਟ ਦੀ ਲੋੜ ਸੀਗੀ, ਮੈਂ ਸਟਾਰਟ ਦਿੱਤਾ, ਬਾਕੀ ਪਰਫਾਰਮੈਂਸ ਵਧੀਆ ਕੀਤੀ। ਹਾਂਜੀ।
ਭਾਜੀ, ਬਹੁਤ ਵਧੀਆ, ਮਤਲਬ ਇਹਨਾਂ ਦਾ ਕਾਫੀ ਨਾਮੀ ਕਲੱਬ ਹੈ ਤੇ ਨਾਮੀ ਟੂਰਨਾਮੈਂਟ ਹੁੰਦਾ, ਪੂਰਾ ਸਾਲ ਚ ਵੇਟ ਕਰਦੇ ਹਾਂ ਆਪਾਂ ਟੂਰਨਾਮੈਂਟ ਖੇਡਣ ਦੀ ਤੇ ਵਧੀਆ ਮਾਹੌਲ ਲੱਗਦਾ ਇੱਥੇ ਆ ਕੇ। ਗਰਾਊਂਡ ਬਹੁਤ ਵਧੀਆ ਭਾਜੀ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਲਾਕਾ ਨਿਵਾਸੀਆਂ ਨੂੰ ਅੱਗੇ ਚੱਲ ਕੇ ਖੇਡ ਦੇ ਪ੍ਰਤੀ?
ਸਾਡੇ ਕੋਲ ਸ਼ਹਿਰ 'ਚ ਬਹੁਤ ਵਧੀਆ ਗਰਾਊਂਡ ਹੈਗੀ ਹੈ, ਤੁਸੀਂ ਆਓ ਇੱਥੇ, ਪ੍ਰੈਕਟਿਸ ਕਰੋ, ਰੈਗੂਲਰ ਖੇਲੋ ਤੇ
ਸ਼ੌਕਤ ਦੇ ਨਾਲ ਸੰਪੰਨ ਹੋਇਆ।
ਮੇਰਾ ਨਾਮ ਹੈ ਜੀ ਲਲਿਤ ਕਪੂਰ, ਜਲੰਧਰ ਤੋਂ ਹਾਂ ਜੀ ਮੈਂ।
ਕਿੱਦਾਂ ਦਾ ਮੈਨੇਜਮੈਂਟ ਦਾ?
ਬਹੁਤ ਵਧੀਆ ਅਰੇਂਜਮੈਂਟ ਸੀ, ਬਹੁਤ ਵਧੀਆ ਮਾਹੌਲ ਸੀ।
ਲੈ ਲਓ ਆ ਕੇ।
ਇਦਾਂ ਦੇ ਟੂਰਨਾਮੈਂਟ ਹੁੰਦੇ ਰਹਿਣ ਤਾਂ ਸਾਡੇ ਪੰਜਾਬ ਦੇ ਪਲੇਅਰਾਂ ਲਈ ਬਹੁਤ ਵਧੀਆ।
ਤੁਹਾਡਾ ਜਿਹੜਾ ਅੱਜ ਮੈਚ ਸੀਗਾ, ਨਾਮੀ ਗ੍ਰਾਮੀ ਟੀਮ ਸਾਬੀ 11 ਨਾਲ ਸੀਗਾ, ਤੁਹਾਨੂੰ ਕਿੱਦਾਂ ਦਾ ਲੱਗਿਆ?
ਬੜੀ ਸ਼ਾਨੋ ਸ਼ੌਕਤ।
ਬਹੁਤ ਵਧੀਆ ਪ੍ਰਤੀਤ ਹੋਇਆ। ਨਾਮੀ ਗ੍ਰਾਮੀ ਤਾਂ ਖੇਡ ਕੇ ਪਤਾ ਲੱਗਦਾ।
16 ਟੀਮਾਂ ਨੇ ਲਿਆ।
ਤੇ ਵਧੀਆ ਟੀਮ ਸੀ ਹੋਈ, ਅਸੀਂ ਵਨ ਸਾਈਡ ਉਹਨਾਂ ਨੂੰ ਹਰਾਤਾ ਅੱਜ। ਸਾਡੇ ਮੁੰਡੇ ਵਧੀਆ ਖੇਡੇ ਉਹਨਾਂ ਨਾਲ।
ਜੇਤੂ ਰਹੀ ਟੀਮ ਪੰਜਾਬ ਪੇਸਰ ਦੀ ਔਰ ਸਾਰਿਆਂ ਦਾ ਬਹੁਤ
ਯੂਥ ਨੂੰ
ਵੱਧ ਤੋਂ ਵੱਧ ਪਾਰਟਿਸਿਪੇਟ ਕਰਨ ਗੇਮਾਂ 'ਚ, ਕਿਸੇ ਵੀ ਗੇਮ 'ਚ ਕਰਨ, ਪਰ ਕਰਨ ਜ਼ਰੂਰ।
ਖਾਸ ਕਰਕੇ।